ਸਤਿ ਸ੍ਰੀ ਅਕਾਲ ਜੀ। ਇੱਕ ਘਟਨਾ ਹੁਣ ਬਹੁਤ ਚੱਲ ਰਹੀ ਹੈ ਪੰਜਾਬੀ ਮੀਡੀਆ ਤੇ ਕਿ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸ਼ੇਰ ਸਿੰਘ ਵਾਲਾ ਵਿਖੇ ਘਰ ਵਾਲੀ ਨੇ ਆਪਦਾ ਘਰ ਵਾਲਾ ਮਾਰਤਾ, ਕਿਉਂਕਿ ਉਹ ਆਪਦੀ ਕੁੜੀ ਦੇ ਨਾਲ ਗਲਤ ਹਰਕਤਾਂ ਕਰਦਾ ਸੀ, ਇਸ ਤੋਂ ਵੀ ਵੱਧ ਉਹ ਰੇਪ ਕਰਦਾ ਸੀਗਾ ਤੇ ਇਸ ਕਰਕੇ ਉਹ ਤੋਂ ਸਹਾਰਿਆ ਨਹੀਂ ਗਿਆ ਤੇ ਉਹਨੇ ਕਤਲ ਕਰ ਦਿੱਤਾ। ਤੇ ਲੋਕ ਥੱਲੇ ਕਮੈਂਟ ਕਰ ਰਹੇ ਕਿ ਬਹੁਤ ਵਧੀਆ, ਗੰਦ ਸਾਫ਼ ਕਰਤਾ, ਚੱਕ ਦੇ, ਹੁਣ ਸਜ਼ਾ ਨਹੀਂ ਹੋਣੀ ਚਾਹੀਦੀ। ਪਰ ਮੈਂ ਤੁਹਾਨੂੰ ਦੱਸ ਦਿਆਂ ਕਿ ਇਨਵੈਸਟੀਗੇਸ਼ਨ ਵਿੱਚ ਪੁਲਿਸ ਨੂੰ ਅਜੇ ਤੱਕ ਇਹੋ ਜਿਹੀ ਕੋਈ ਗੱਲ ਨਹੀਂ ਪਤਾ ਲੱਗੀ। ਇੱਕ ਹੀ ਬਿਆਨ ਤੇ ਔਰਤ ਤੇ ਨਾ ਫੈਸਲਾ ਨਾ ਸੁਣਾ ਦਿਆ ਕਰੋ ਕਿ ਬਸ ਜੋ ਕੁਛ ਕਹਿਤਾ ਉਹ ਸਹੀ ਆ। ਹਜੇ ਪੁਲਿਸ ਨੇ ਜਾਂਚ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਪਾਈ। ਜਦੋਂ ਕਤਲ ਹੋਇਆ, ਗਿਆਨ ਕੌਰ ਨੇ ਪ੍ਰੇਮ ਸਿੰਘ ਦਾ ਕਤਲ ਕੀਤਾ, ਉਸ ਵੇਲੇ ਜਵਾਈ ਫੋਨ ਤੇ ਸੀਗਾ ਤੇ ਉਹ ਆਪਸ ਵਿੱਚ ਲੜ ਰਹੇ ਸੀਗੇ, ਉਹਨਾਂ ਦੀ ਲੜਾਈ ਚੱਲਦੀ ਆ ਰਹੀ ਸੀ। ਇਸ ਕਰਕੇ ਉਹਨੇ ਗੁੱਸੇ ਵਿੱਚ ਆ ਕੇ ਸਿਰ ਵਿੱਚ ਘੋਟਣਾ ਮਾਰਿਆ, ਹੋਰ ਵਾਰ ਕੀਤੇ, ਉਹਦਾ ਕਤਲ ਹੋ ਗਿਆ। 2007 ਦੇ ਵਿੱਚ ਰਾਮਪਾਲ ਯਾਦਵ ਦੀ ਇੱਕ ਫਿਲਮ ਆਈ ਸੀ ਅੰਡਰ ਟਰਾਇਲ, ਕਿਵੇਂ ਦੋ ਕੁੜੀਆਂ ਨੇ ਆਪਦੇ ਪਿਓ ਤੇ ਹੀ ਬਲਾਤਕਾਰ ਦਾ ਕੇਸ ਕਰ ਦਿੱਤਾ ਸੀ। ਇਹ ਬਹੁਤ ਹੁੰਦਾ, ਕਿਉਂਕਿ ਮਾਵਾਂ ਧੀਆਂ ਬਾਹਰ ਖੁੱਲ੍ਹਾ ਚਰਨਾ ਚਾਹੁੰਦੀਆਂ ਸੀ ਤੇ ਪਿਓ ਰੋਕਦਾ ਸੀਗਾ ਤੇ ਇਸ ਕਰਕੇ ਉਹਨਾਂ ਨੇ ਆਪਦਾ ਪਿਓ ਫਸਾਤਾ ਤੇ ਕਿੰਨਾ ਟਾਈਮ, ਕਿੰਨੇ ਸਾਲ ਉਹ ਜੇਲ੍ਹ 'ਚ ਕੱਟ ਕੇ ਆਇਆ ਤੇ ਫਿਰ ਬਾਹਰ। ਇਹ ਜਿਹੇ ਕੇਸ ਬਹੁਤ ਹੋਏ ਆ, ਇਹ ਸੱਚੀ ਘਟਨਾ ਤੇ ਸੀਗੀ। ਤੇ ਇੱਕ ਬਿਆਨ ਨੇ ਬੰਦਾ ਝੂਠਾ ਕਰ ਦੇਣਾ ਹੁੰਦਾ। ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਕਿ ਗੱਲ ਸੱਚ ਸੀ ਕਿ ਜਾਂ ਔਰਤ ਆਪਦੇ ਆਪ ਨੂੰ ਬਚਾਉਣ ਲਈ ਇਹ ਸਭ ਕੁਝ ਕਰ ਰਹੀ ਆ। ਕੁੜੀ ਵੀ ਹੈਗੀ ਆ, ਸਾਰੇ ਹੈਗੇ ਆ, ਪਤਾ ਲਾ ਲੈਣ। ਪਰ ਲੋਕ ਇੰਨੇ ਇਮੋਸ਼ਨਲ ਹੋ ਜਾਂਦੇ ਆ ਕਿ ਸੋਚਦੇ ਨਹੀਂਗੇ। ਇਹ ਬਹੁਤ ਕੇਸਾਂ ਦੇ ਵਿੱਚ ਹੁੰਦਾ, ਇਹ ਦਾਜ ਦੇ ਕੇਸਾਂ ਵਿੱਚ ਵੀ ਹੁੰਦਾ। ਸਿਰਫ ਇੱਕ ਬਿਆਨ ਸਾਰਾ ਪਰਿਵਾਰ ਅੰਦਰ ਕਰਾ ਦਿੰਦਾ ਤੇ ਸਾਰੀ ਉਮਰ ਨਾਲੇ ਬਦਨਾਮੀ, ਨਾਲੇ ਖਰਚਾ, ਨਾਲੇ ਘਰ ਉੱਜੜ ਜਾਂਦਾ। ਚਲੋ ਜੋ ਵੀ ਹੋਇਆ, ਜੇਕਰ ਜੇ ਸੱਚ ਹੋਇਆ, ਉਹ ਬੰਦਾ ਇਦਾਂ ਕਰਦਾ ਸੀਗਾ ਤੇ ਉਸ ਨੂੰ ਸਜ਼ਾ ਹੋ ਚੁੱਕੀ ਆ ਤੇ ਔਰਤ ਨੂੰ ਸਜ਼ਾ ਨਹੀਂ ਹੋਣੀ ਚਾਹੀਦੀ। ਪਰ ਜਿਵੇਂ ਮੈਨੂੰ ਲੱਗ ਰਿਹਾ ਕਿ ਇਹ ਗੱਲ ਨਹੀਂ ਹੋਈ, ਇਨਵੈਸਟੀਗੇਸ਼ਨ ਕਰਕੇ ਫਿਰ, ਨਹੀਂ ਤਾਂ ਫਿਰ ਉਹਨੂੰ ਸਜ਼ਾ ਹੋਣੀ ਚਾਹੀਦੀ ਪੂਰੀ ਕਰੜੀ। ਸਤਿ ਸ਼੍ਰੀ ਅਕਾਲ ਜੀ। PUNJAB SINGH channel ਨੂੰ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ।